ਸਤਿ ਸ੍ਰੀ ਅਕਾਲ ਦੋਸਤੋ, mosam Punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਤੇ ਤੁਹਾਡਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਦੋਸਤੋ, ਅੱਜ ਤੇਰਾਂ ਤਰੀਕ ਦੇ ਮੌਸਮ ਦੀ ਜਿਹੜੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਜਿਹੜਾ ਇੱਕ ਚੱਕਰਵਾਤੀ ਸਿਸਟਮ ਬਣਿਆ ਹੋਇਆ ਸੀ, ਤੂਫਾਨ ਬਣਿਆ ਹੋਇਆ ਸੀ, ਉਸ ਦਾ ਪ੍ਰਭਾਵ ਹੌਲੀ ਹੌਲੀ ਘਟਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜਾ ਯੂਪੀ ਦੇ ਵਿੱਚ ਅਤੇ ਐਮਪੀ ਦੇ ਵਿੱਚ ਪਿਛਲੇ ਘੰਟਿਆਂ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਚੌਵੀ ਘੰਟੇ ਤੱਕ ਇਸ ਦਾ ਅਸਰ ਆ ਜਿਹੜਾ ਉਹ ਦੇਖਣ ਨੂੰ ਮਿਲੂਗਾ, ਪਰੰਤੂ ਅੱਜ ਉਸ ਦਾ ਦਾਇਰਾ ਜਿਹੜਾ ਥੋੜ੍ਹਾ ਜਿਹਾ ਘੱਟ ਚੁੱਕਿਆ। ਤੁਸੀਂ ਦੇਖ ਵੀ ਸਕਦੇ ਹੋ ਕਿ ਚਿੱਟੇ ਰੰਗ ਦੀਆਂ ਜਿਹੜਾ ਬਣਿਆ ਹੋਇਆ ਚੱਕਰਵਾਤੀ ਸਿਸਟਮ, ਇਸ ਦੀ ਜਿਹੜੀਆਂ ਗਤੀਵਿਧੀਆਂ ਨੇ ਘੱਟ ਚੁੱਕੀਆਂ ਨੇ ਥੋੜ੍ਹੀਆਂ ਜਿਹੀਆਂ, ਪਰੰਤੂ ਪੰਜਾਬ ਦੇ ਉੱਤੇ ਇਸ ਦਾ ਅਤੇ ਹਰਿਆਣੇ ਦੇ ਵਿੱਚ ਵੀ ਅੱਜ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਪੰਜਾਬ ਦੇ ਵਿੱਚ ਵੀ ਅਤੇ ਟੁੱਟਵੇਂ ਰੂਪ ਦੇ ਵਿੱਚ ਪੰਜਾਬ 'ਚ, ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਯੂਪੀ ਅਤੇ ਐਮਪੀ ਦੇ ਵਿੱਚ, ਉੱਤਰਾਖੰਡ ਅਤੇ ਨੇਪਾਲ ਅਤੇ ਹਿਮਾਚਲ, ਇਹਨਾਂ ਇਲਾਕਿਆਂ ਦੇ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਅੱਜ ਦਾ ਦਿਨ ਦੇਖਣ ਨੂੰ ਮਿਲਣਗੀਆਂ। ਪਰੰਤੂ ਪੰਜਾਬ ਦੇ ਉੱਤੇ ਇਸ ਦਾ ਅਸਰ ਆ ਜਿਹੜਾ ਥੋੜ੍ਹਾ ਜਿਹਾ ਘਟੂਗਾ। ਪੰਜਾਬ ਦੇ ਉੱਤੇ ਇਸ ਦਾ ਅਸਰ ਦੁਪਹਿਰ ਤੱਕ ਆਪਾਂ ਨੂੰ ਪੂਰਬੀ ਖੇਤਰਾਂ ਦੇ ਵਿੱਚ ਜਿਵੇਂ ਪਟਿਆਲਾ ਹੋ ਗਿਆ, ਸੰਗਰੂਰ, ਚੰਡੀਗੜ੍ਹ, ਮੋਹਾਲੀ ਅਤੇ ਉਸ ਤੋਂ ਬਾਅਦ ਰੂਪ ਰੂਪਨਗਰ ਅਤੇ ਸ੍ਰੀ ਫਤਿਹਗੜ੍ਹ ਸਾਹਿਬ, ਮਲੇਰਕੋਟਲਾ ਅਤੇ ਉਸ ਤੋਂ ਬਾਅਦ ਸੰਗਰੂਰ, ਮਾਨਸਾ, ਬਠਿੰਡਾ, ਇੱਧਰਲੇ ਇਲਾਕਿਆਂ ਦੇ ਵਿੱਚ ਥੋੜ੍ਹਾ ਜਿਹਾ ਇਸ ਦਾ ਪ੍ਰਭਾਵ ਜਿਹੜਾ ਦੁਪਹਿਰ ਤੱਕ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੁਸੀਂ ਦੇਖ ਸਕਦੇ ਹੋ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਇਹ ਚਿੱਟੇ ਰੰਗ ਦੀ ਧਾਰੀ ਆ, ਤੁਸੀਂ ਦੇਖ ਸਕਦੇ ਹੋ ਬੱਦਲਵਾਈ ਜਿਹੜੀ ਬਣੀ ਹੋਈ ਹੈ। ਇਸੇ ਤਰ੍ਹਾਂ ਇਹ ਬੱਦਲਵਾਈ ਜਿਹੜੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ ਅੱਜ ਟੁੱਟਵੇਂ ਰੂਪ ਦੇ ਵਿੱਚ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਕਈ ਖੇਤਰਾਂ ਦੇ ਵਿੱਚ ਕਿਣਮਣ ਕਣੀ, ਕਈਆਂ ਦੇ ਵਿੱਚ ਛਿੱਟਾ ਛਰਾਟਾ ਚੰਗਾ ਦੇਖਣ ਨੂੰ ਮਿਲੂਗਾ। ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਦੁਪਹਿਰ ਬਾਰਾਂ ਇੱਕ ਵਜੇ ਤੱਕ ਬਣੀਆਂ ਰਹਿਣਗੀਆਂ। ਇਸ ਸਿਸਟਮ ਦਾ ਜਿਹੜਾ ਪ੍ਰਭਾਵ ਆ ਥੋੜ੍ਹਾ ਜਿਹਾ ਅੱਜ ਦਾ ਦਿਨ ਥੋੜ੍ਹਾ ਥੋੜ੍ਹਾ ਟੁੱਟਵੇਂ ਰੂਪ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਜੋ ਵੀ ਅਪਡੇਟ ਆਊਗੀ ਮੌਸਮ ਦੀ, ਉਹ ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀ ਜਾਣਕਾਰੀ ਆ ਜੋ ਆਪਾਂ ਕਹਿ ਸਕਦੇ ਹਾਂ ਰਡਾਰ ਤੋਂ, ਜੋ ਵੱਖ-ਵੱਖ ਸੰਸਥਾਵਾਂ ਨੇ, ਪ੍ਰਾਈਵੇਟ ਸੰਸਥਾਵਾਂ ਨੇ, ਮੌਸਮ ਵਿਭਾਗ ਦੀਆਂ ਪ੍ਰਾਈਵੇਟ ਸੈਟਲਾਈਟ ਨੇ, ਉਹਨਾਂ ਦੇ ਉੱਤੋਂ ਅਸੀਂ ਜਿਹੜਾ ਦੇਖ ਕੇ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਇਸ ਸਮੇਂ ਦੀ ਜੋ ਅਪਡੇਟ ਇਹੀ ਹੈ ਦੋਸਤੋ ਕਿ ਮੌਸਮ ਹੈ ਜਿਹੜਾ ਉਹ ਟੁੱਟਵੇਂ ਰੂਪ ਦੀ ਬੱਦਲਵਾਈ ਵਾਲਾ ਬਣਿਆ ਹੋਇਆ, ਹਲਕੀ ਫੁਲਕੀ ਕਿਣਮਣ ਕਣੀ ਸਵੇਰ ਦੇ ਘੰਟਿਆਂ ਤੋਂ ਬਣੀ ਹੋਈ ਹੈ। ਅਤੇ ਜਿਵੇਂ ਆਪਾਂ ਲਾਈਵ ਦੇਖ ਰਹੇ ਹਾਂ ਕਿ ਪੰਜਾਬ ਦੇ ਚੰਡੀਗੜ੍ਹ, ਮੋਹਾਲੀ, ਪਟਿਆਲਾ ਅਤੇ ਉਸ ਤੋਂ ਬਾਅਦ ਸੰਗਰੂਰ, ਕੁਝ ਖੇਤਰ ਮਾਨਸਾ ਦੇ ਅਤੇ ਬਰਨਾਲੇ ਦੇ ਅਤੇ ਮਲੇਰਕੋਟਲਾ, ਸ੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਇੱਧਰ ਰੂਪਨਗਰ, ਰੋਪੜ, ਨੰਗਲ, ਇਹਨਾਂ ਕਈ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਅੱਜ ਆਪਾਂ ਨੂੰ ਸਵੇਰ ਦੇ ਪਹਿਲੇ ਘੰਟਿਆਂ ਤੋਂ ਹੀ ਦੇਖਣ ਨੂੰ ਮਿਲ ਰਹੀਆਂ ਨੇ। ਅਤੇ ਕੁਝ ਕੁ ਖੇਤਰ ਜਲੰਧਰ ਦੇ ਨੇ, ਕਿਉਂਕਿ ਦੇਖ ਸਕਦੇ ਹੋ ਤੁਸੀਂ ਲਾਈਵ ਜਿਹੜੀ ਇਹ ਚੱਕਰਵਾਤੀ ਸਿਸਟਮ ਦੀ ਤਸਵੀਰ ਹੈ ਘੁੰਮਣ ਘੇਰੀ ਦੇ ਵਿੱਚ ਬਣੀ ਹੋਈ ਹੈ, ਪਰੰਤੂ ਇਸ ਦਾ ਜੋ ਆਪਾਂ ਕਹਿ ਸਕਦੇ ਹਾਂ ਅੱਜ ਪ੍ਰਭਾਵ ਆ ਉਹ ਘੱਟ ਜਾਣਾ ਅਤੇ ਲਾਈਵ ਜੋ ਬਾਰਾਂ ਇੱਕ ਵਜੇ ਤੱਕ ਇਸ ਦਾ ਪ੍ਰਭਾਵ ਆ ਉਹ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ ਪੂਰਬੀ ਖੇਤਰਾਂ ਵਿੱਚ। ਉਸ ਤੋਂ ਬਾਅਦ ਕੋਈ ਪ੍ਰਭਾਵ ਇਸ ਦਾ ਰਹਿੰਦਾ ਤਾਂ ਉਸ ਦੀ ਜਾਣਕਾਰੀ ਆਪਾਂ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਫਿਲਹਾਲ ਇਸ ਦਾ ਸਿਸਟਮ ਦਾ ਪ੍ਰਭਾਵ ਆ ਜਿਹੜਾ ਦੁਪਹਿਰ ਤੱਕ ਆਪਾਂ ਨੂੰ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆਊਗਾ। ਅਤੇ ਯੂਪੀ ਦੇ ਵਿੱਚ, ਉਸ ਤੋਂ ਬਾਅਦ ਹਿਮਾਚਲ ਦੇ ਵਿੱਚ, ਨੇਪਾਲ ਦੇ ਵਿੱਚ ਅਤੇ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜਾ ਭਾਰੀ ਮੀਂਹ ਹੈ ਸਵੇਰ ਦੇ ਸਮੇਂ ਤੋਂ ਜਾਂ ਆਪਾਂ ਕਹਿ ਸਕਦੇ ਹਾਂ ਰਾਤ ਦੇ ਸਮੇਂ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਵੀ ਸਵੇਰ ਦੇ ਸਮੇਂ ਤੋਂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਕਿਤੇ ਕਿਣਮਣ ਕਣੀ, ਕਿਤੇ ਛਿੱਟਾ ਸਰਾਟਾ, ਤੇਜ਼ ਦਰਮਿਆਨਾ ਮੀਂਹ, ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਅਤੇ ਲਾਈਵ ਜਿਹੜੀ ਤੁਸੀਂ ਦੇਖ ਸਕਦੇ ਹੋ ਜੋ ਚਿੱਟੇ ਰੰਗ ਦੀਆਂ ਧਾਰੀਆਂ ਨੇ, ਇਸ ਚੱਕਰਵਾਤ ਦੀਆਂ ਤਸਵੀਰਾਂ ਦੇ ਜ਼ਰੀਏ ਜਿਹੜੇ ਬੱਦਲਵਾਈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਅਤੇ ਇੱਧਰੋਂ ਜੰਮੂ ਦੇ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਅਤੇ ਉਸ ਤੋਂ ਬਾਅਦ ਰਾਜਸਥਾਨ ਦੇ ਜੋਧਪੁਰ, ਜੈਪੁਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ, ਕਿਉਂਕਿ ਚੱਕਰਵਾਤੀ ਸਿਸਟਮ ਤੁਸੀਂ ਦੇਖ ਸਕਦੇ ਹੋ ਘੁੰਮਣ ਘੇਰੀ ਦੇ ਵਿੱਚ ਇਸ ਸਮੇਂ ਵੀ ਬਰਕਰਾਰ ਹੈ, ਪਰੰਤੂ ਇਹਦਾ ਦਾਇਰਾ ਜਿਹੜਾ ਤੁਸੀਂ ਰਾਤ ਦੇਖਿਆ ਸੀ ਕਿ ਬਹੁਤ ਸੰਘਣਾ ਸੀ, ਚਿੱਟੇ ਰੰਗ ਦੀਆਂ ਜਿਹੜੀਆਂ ਧਾਰੀਆਂ ਬਹੁਤ ਸੰਘਣੀਆਂ ਸੀ, ਪਰੰਤੂ ਇਸ ਸਮੇਂ ਇਹ ਘੱਟ ਚੁੱਕੀਆਂ ਨੇ, ਥੋੜ੍ਹੀਆਂ ਜਿਹੀਆਂ ਦਰਮਿਆਨੇ ਰੂਪ ਦੀਆਂ ਰਹਿ ਚੁੱਕੀਆਂ, ਟੁੱਟਵੇਂ ਰੂਪ ਵਿੱਚ ਰਹਿ ਚੁੱਕੀਆਂ ਨੇ। ਇਹ ਅੱਗੇ ਵੱਲ ਨੂੰ ਵਧਣਾ ਵੱਧ ਰਿਹਾ ਅਤੇ ਇਹਦੇ ਨਾਲ ਹਜੇ ਪੰਜਾਬ ਦੇ ਵਿੱਚ ਅੱਜ ਬਾਰਾਂ ਇੱਕ ਵਜੇ ਤੱਕ ਜਿਹੜਾ ਪ੍ਰਭਾਵ ਆ ਉਹ ਦੇਖਣ ਨੂੰ ਮਿਲੂਗਾ। ਕੋਈ ਵੀ ਵੱਡੀ ਅਪਡੇਟ ਆਉਂਦੀ ਹੈ ਮੌਸਮ ਦੀ, ਦੁਪਹਿਰ ਤੋਂ ਬਾਅਦ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।